ਆਖਰ ਪੰਜਾਬ ਦੀ ਨੌਜਵਾਨ ਪੀੜ੍ਹੀ ਕਿਸ ਰਾਹ ਤੇ ਤੁਰ ਪਈ ਆ, ਇਸ ਦਾ ਇੱਕ ਵੀਡੀਓ ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਅੱਗ ਵਾਂਗ ਵਾਇਰਲ ਹੋ ਰਿਹਾ, ਜਿਸ ਦੇ ਵਿੱਚ ਤੁਸੀਂ ਇੱਕ ਮੁੰਡੇ ਤੇ ਕੁੜੀ ਨੂੰ ਜੋ ਕਿ ਜ਼ਮੀਨ ਦੇ ਉੱਤੇ ਉਹਨਾਂ ਦੇ ਪੈਰ ਵੀ ਲੱਗਦੇ ਨਜ਼ਰ ਨਹੀਂ ਆ ਰਹੇ, ਇੱਕ ਦੂਜੇ ਨੂੰ ਸੰਭਾਲਦੇ ਹੋਏ ਨਜ਼ਰ ਆ ਰਹੇ ਨੇ। ਤਾਂ ਦੱਸਦੀ ਹੈ ਕਿ ਇਹ ਦੋਨੋਂ ਮੁੰਡਾ ਤੇ ਕੁੜੀ ਨਸ਼ੇ ਵਿੱਚ ਧੁੱਤ ਦੱਸੇ ਜਾ ਰਹੇ ਨੇ, ਜਿਨ੍ਹਾਂ ਦਾ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਇਆ। ਵੀਡੀਓ ਵਾਇਰਲ ਹੋਣ ਤੋਂ ਬਾਅਦ ਕੀ ਕਾਰਵਾਈ ਹੋਈ ਆ, ਉਹ ਵੀ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਨਜ਼ਰ ਇਸ ਵੀਡੀਓ ਤੇ ਮਾਰਦੇ ਹਾਂ। ਸੋ ਦੱਸ ਦਈਏ ਕਿ ਇਹ ਵੀਡੀਓ ਬਠਿੰਡਾ ਦੀ ਦੱਸੀ ਜਾ ਰਹੀ ਹੈ। ਬਠਿੰਡਾ ਦੇ ਵਿੱਚ ਮੁੰਡਾ ਤੇ ਕੁੜੀ ਨਸ਼ੇ ਦੇ ਵਿੱਚ ਟੱਲੀ ਨਜ਼ਰ ਆਏ ਤੇ ਇਸ ਦੀ ਜਾਣਕਾਰੀ ਜਦੋਂ ਪੁਲਿਸ ਨੂੰ ਦਿੱਤੀ ਗਈ ਤਾਂ ਪੁਲਿਸ ਉੱਥੇ ਮੌਕੇ ਤੇ ਪਹੁੰਚੀ। ਉਦੋਂ ਤੱਕ ਇਹ ਦੋਨੋਂ ਜਾਣੇ ਉੱਥੋਂ ਆਟੋ ਕਰਕੇ ਰੇਲਵੇ ਸਟੇਸ਼ਨ ਪਹੁੰਚ ਕੇ ਰਾਜਸਥਾਨ ਨੂੰ ਚਲੇ ਗਏ, ਜਿਹਦੀ ਜਾਣਕਾਰੀ ਡੀਐਸਪੀ ਸਿਟੀ 1 ਨੇ ਸਾਂਝੀ ਕੀਤੀ ਹੈ।
ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਵਾਇਰਲ ਹੋਈ ਹੈ, ਜਿਸ ਦੇ ਵਿੱਚ ਇੱਕ ਲੜਕਾ ਤੇ ਇੱਕ ਲੜਕੀ ਜਿਹੜੇ ਹੈਗੇ ਪੈਦਲ ਜਾ ਰਹੇ ਹੈ, ਜਿਸ ਦੇ ਵਿੱਚ ਉਹ ਲੜਕਾ ਲੜਖੜਾ ਰਿਹਾ ਹੈ, ਜਿਸ ਦੀ ਸ਼ਰਾਬ ਜਾਂ ਕੋਈ ਹੋਰ ਨਸ਼ਾ ਕੀਤਾ ਜਾਂਦਾ ਹੈ, ਜਿਸ ਦੇ ਸੰਬੰਧ ਦੇ ਵਿੱਚ ਅਸੀਂ ਜਿਹੜੀ ਸੀ ਸੰਬੰਧਿਤ ਪੀਸੀਆਰ ਨੂੰ ਜਿਹੜਾ ਮੌਕੇ ਤੇ ਭੇਜਿਆ ਤੇ ਐਸਐਚਓ ਦੀ ਡਿਊਟੀ ਲਗਾਈ ਗਈ, ਜਿਨ੍ਹਾਂ ਦੇ ਮੌਕੇ ਤੇ ਪਹੁੰਚਣ ਤੋਂ ਪਹਿਲਾਂ ਉੱਥੋਂ ਜਾ ਚੁੱਕੇ ਸੀ। ਉੱਥੇ ਪਬਲਿਕ ਤੋਂ ਜਿਹੜਾ ਸੀਗਾ ਲੋਕਾਂ ਤੋਂ ਪਤਾ ਕਰਨ ਤੇ ਜਿਹੜਾ ਪਤਾ ਲੱਗਿਆ ਕੁਛ ਕਿ ਜਿਹੜੇ ਇਹ ਸੀਗੇ, ਇਹ ਪਤਾ ਕਰਨ ਤੇ ਉਹਨਾਂ ਨੇ ਦੱਸਿਆ ਵੀ ਅਸੀਂ ਰਾਜਸਥਾਨ ਦੇ ਰਹਿਣ ਵਾਲੇ ਹਾਂ, ਜੋ ਉੱਥੋਂ ਆਟੋ ਲੈ ਕੇ ਰੇਲਵੇ ਸਟੇਸ਼ਨ ਤੇ ਜਾ ਕੇ ਜਿਹੜੀ ਹੈ ਟ੍ਰੇਨ ਲੈ ਕੇ ਆਪਣੇ ਰਾਜਸਥਾਨ ਨੂੰ ਚਲੇ ਗਏ।
ਖੈਰ, ਦੇਖਿਆ ਜਾ ਸਕਦਾ ਕਿ ਲਗਾਤਾਰ ਜਿਸ ਤਰੀਕੇ ਦੇ ਹਾਲਾਤ ਬਣਦੇ ਜਾ ਰਹੇ ਨੇ, ਨਸ਼ਾ ਵੱਡੇ ਪੱਧਰ ਤੇ ਫੈਲਦਾ ਨਜ਼ਰ ਆ ਰਿਹਾ ਤੇ ਨੌਜਵਾਨ ਪੀੜ੍ਹੀ ਨਸ਼ੇ ਦੀ ਦਲਦਲ ਦੇ ਵਿੱਚ ਧੱਸਦੀ ਜਾ ਰਹੀ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।